ਹਾਂਜੀ, ਅੱਜ ਗੱਲ ਕਰਦੇ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਬਾਰੇ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜੋ ਰਾਜ ਸੀ, ਉਹ ਪੰਜਾਬ ਦੇ ਵਿੱਚ ਬਹੁਤ ਹੀ ਉੱਚ ਪੱਧਰ ਦਾ ਰਾਜ ਮੰਨਿਆ ਗਿਆ। ਉਸ ਟਾਈਮ ਦੇ ਸਮੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਸਭ ਨੂੰ ਇੱਕ ਸਮਾਨ ਹੀ ਸਮਝਦੇ ਸਨ। ਉਹ ਕੋਈ ਵੀ ਧਰਮ ਦਾ ਇਨਸਾਨ ਹੁੰਦਾ, ਹਰ ਇੱਕ ਨੂੰ ਉਨਾ ਹੀ ਸਤਿਕਾਰ ਦਿੱਤਾ ਜਾਂਦਾ ਸੀ ਜਿੰਨਾ ਕਿ ਸਿੱਖਾਂ ਨੂੰ। ਉਸ ਟਾਈਮ ਦੇ ਵਿੱਚ ਸਿੱਖ ਭਾਵੇਂ ਤੇਰ੍ਹਾਂ ਪਰਸੈਂਟ ਹੀ ਸਨ, ਦੂਜੇ ਧਰਮਾਂ ਦੇ ਲੋਕ ਬਥੇਰੀ ਗਿਣਤੀ ਵਿੱਚ ਸਨ, ਪਰ ਮਹਾਰਾਜਾ ਰਣਜੀਤ ਸਿੰਘ ਜੀ ਸਭ ਨੂੰ ਇੱਕ ਸਮਾਨ ਹੀ ਸਮਝਦੇ ਸਨ। ਅਤੇ ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ, ਉਹ ਸਿੱਖ ਰਾਜ ਤੋਂ ਹੀ ਜਾਣਿਆ ਜਾਂਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਕੁਝ ਵੀ ਭੇਂਟ ਕਰਨਾ ਹੁੰਦਾ, ਜਿੰਨਾ ਕਿ ਉਹ ਗੁਰੂ ਘਰ ਨੂੰ ਕੁਝ ਭੇਂਟ ਕਰਦੇ, ਉਨਾ ਹੀ ਉਹ ਮੰਦਰ ਮਸਜਿਦ ਨੂੰ ਵੀ ਭੇਂਟ ਕਰਦੇ ਸਨ। ਇੱਕ ਬਹੁਤ ਹੀ ਪੁਰਾਣਾ ਸੋਮਨਾਥ ਦਾ ਮੰਦਰ ਦਾ ਦਰਵਾਜ਼ਾ, ਜੋ ਕਿ ਅਫਗਾਨੀ ਲੁੱਟ ਕੇ ਲੈ ਗਏ ਸਨ, ਮਹਾਰਾਜਾ ਰਣਜੀਤ ਸਿੰਘ ਜੀ ਹੀ ਉਸ ਨੂੰ ਵਾਪਸ ਲੈ ਕੇ ਆਏ ਸਨ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ 'ਚੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਕਿ ਆਪਾਂ ਨੂੰ ਵੀ ਹਰ ਇੱਕ ਦਾ ਸਤਿਕਾਰ ਕਰਨਾ ਚਾਹੀਦਾ ਅਤੇ ਸਾਰਿਆਂ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ। ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਵੀ ਆਪਣਾ ਦਰਬਾਰ ਲਗਾਉਂਦੇ ਸਨ, ਉਹਨਾਂ ਦੇ ਦੋ ਦਰਬਾਰ ਸਨ, ਇੱਕ ਦਰਬਾਰੇ ਆਮ, ਇੱਕ ਦਰਬਾਰੇ ਖਾਸ। ਉਹ ਹਮੇਸ਼ਾ ਹੀ ਆਪਣਾ ਦਰਬਾਰ ਦਰਬਾਰੇ ਆਮ ਵਿੱਚ ਹੀ ਲਗਾਉਂਦੇ ਸਨ, ਜਿਸ ਵਿੱਚ ਕਿ ਆਮ ਜਨਤਾ ਦੇ ਦੁੱਖ ਤਕਲੀਫਾਂ ਸੁਣਦੇ ਸੀ, ਦੁੱਖ ਤਕਲੀਫਾਂ ਦਾ ਉਹ ਹੱਲ ਕਰਦੇ ਸੀ ਕਿ ਆਪਦੀ ਜਨਤਾ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ। ਇਹ ਕਿੱਥੇ ਅੱਜ ਕੱਲ੍ਹ ਦੀ ਸਰਕਾਰ ਹੈ, ਇਹ ਆਪਣੇ ਨਾਲ ਸਿੱਖਾਂ ਨਾਲ ਬਹੁਤ ਭੇਦਭਾਵ ਕਰ ਰਹੀ ਹੈ। ਧੰਨਵਾਦ ਜੀ।